Hey guys, good morning, Sat Sri ਅਕਾਲ ਜੀ। ਮੈਂ ਆ ਗਿਆ ਆਪਣਾ ਸਮਾਨ ਲੈਣ, ਦੁਕਾਨ ਦਾ ਸਮਾਨ ਲੈ ਕੇ ਫਿਰ ਚੱਲਦੇ ਆ ਜੀ ਘਰੇ। ਵਾਹਿਗੁਰੂ ਮਿਹਰਾਂ ਕਰੇ ਜੀ। ਕੱਲ੍ਹ ਕੰਮ ਲੱਗਿਆ ਨਹੀਂ, ਅੱਜ ਲਾਵਾਂਗੇ। ਮੈਂ ਆ ਗਿਆ ਜੀ ਘਰੇ ਤੇ ਆਪਣੇ ਆਲੂ ਰੱਖੇ ਪਏ ਨੇ ਉਬਲਣ ਵਾਲੇ ਨੇ, ਵੈਸੇ ਥੋੜ੍ਹਾ ਹੀ ਟਾਈਮ ਹੋਰ ਲੱਗੂਗਾ। ਅੱਜ ਮੌਸਮ ਠੀਕ ਹੈ, ਸਾਫ਼ ਹੈ, ਥੋੜ੍ਹੀ ਥੋੜ੍ਹੀ ਬੱਦਲਵਾਈ ਹੈ ਕੁਛ। ਚੱਲ ਰਹੀਆਂ ਸਫਾਈਆਂ। ਹੋ ਗਿਆ ਕਿ ਕਿੰਨਾ ਟਾਈਮ ਰਹਿ ਗਿਆ ਹੋਰ?
ਬਸ ਹੋ ਗਿਆ।
ਆਲੂ ਕਿੰਨੇ ਟਾਈਮ 'ਚ ਹੋ ਜਾਣਗੇ?
ਹੋ ਗਏ।
ਹੋ ਗਏ ਆਲੂ? ਚਲੋ ਛਿੱਲੋ ਤੇ ਫਿਰ ਚੱਲੀਏ ਆਪਾਂ। ਨਿੱਕੇ ਹੋਏ ਇਹਨੂੰ ਕਿਤਾਬਾਂ 'ਚ ਰੱਖਦੇ ਹੁੰਦੇ ਸੀ ਤੇ ਇਹਨੂੰ ਕਹਿੰਦੇ ਸੀ ਵਿੱਦਿਆ ਪੜ੍ਹਾਈ। ਵੱਡਾ ਹੋਇਆ ਤਾਂ ਫਿਰ ਮੈਨੂੰ ਆਹ ਮਿਲ ਗਈ ਲੜਾਈ।
ਇਹਨੂੰ ਨਹੀਂ ਕਹਿੰਦੇ ਸੀ।
ਹਾਂ, ਇਹ ਵਿੱਦਿਆ ਪੜ੍ਹਾਈ ਸੀ, ਇਹੀ ਹੁੰਦੀ ਸੀ। ਚਲੋ ਕਮੈਂਟ ਕਰਕੇ ਦੱਸਿਆ ਜੀ, ਠੀਕ ਹੈ?
ਇਹ ਨਹੀਂ ਸੀ।
ਮੈਂ ਜਿਹੜੀ ਜਿਹੜੀ ਗੱਲ ਕਹੀ ਨਾ, ਉਹ ਕਮੈਂਟ ਕਰਕੇ ਦੱਸਿਆ ਜੀ ਜ਼ਰੂਰ। ਵੀ ਚੱਲ ਠੀਕ ਹੈ, ਮੈਂ ਪੁੱਛੀ ਜਾਂਦਾ ਨਾ। ਇਹ ਹੈ ਵਿੱਦਿਆ ਪੜ੍ਹਾਈ ਤੇ ਇਹ ਹੈ ਨਿਰੀ ਲੜਾਈ। ਇਹ ਸਹੀ ਹੈ ਕਿ ਗਲਤ ਹੈ, ਮੈਨੂੰ ਦੱਸਿਆ ਜ਼ਰੂਰ ਜੀ, ਠੀਕ ਹੈ ਜੀ, ਜ਼ਰੂਰ ਦੱਸਣਾ।
ਜੇ ਗਲਤ ਕਮੈਂਟ ਆ ਗਿਆ।
ਨਾ, ਗਲਤ ਕਮੈਂਟ ਕਿਉਂ ਕਰਨਗੇ? ਆ ਵੇ, ਤੇਰੀ ਉਂਗਲ ਵੇਖ ਕੇ ਕਹਿਣਗੇ ਵਾਕਈ ਲੜਾਈ ਹੈ, ਵਾਕਈ। ਲਓ ਜੀ, ਆਪਾਂ ਕਰ ਲਿਆ ਨਾਸ਼ਤਾ। ਵੈਸੇ ਮੈਂ ਕਰਦਾ ਨਹੀਂ ਹੁੰਦਾ ਸਵੇਰੇ ਸਵੇਰੇ ਕਦੇ ਵੀ, ਪਰ ਜਦੋਂ ਬਿਮਾਰ ਹੋ ਜਾਂ ਫਿਰ ਆਪਾਂ ਫੱਟੇ ਚੱਕ ਦਈਦੇ ਨੇ, ਫਿਰ ਪਤਾ ਨਹੀਂ ਕਿਉਂ ਭੁੱਖ ਜ਼ਿਆਦਾ ਲੱਗਦੀ ਹੈ। ਆ ਭਾਂਡੇ ਵਿਹਲੇ ਕਰਕੇ ਰੱਖ ਰੱਖੇ ਨੇ, ਠੀਕ ਹੈ। ਇੱਧਰ ਇਹ ਵੀ ਲੜਦੀ ਰਹਿੰਦੀ ਹੈ।
ਮੇਰਾ ਨਾਮ ਤਾਂ ਐਵੇਂ ਉਹ ਕਰ ਰੱਖਾ ਹੈ।
ਤੇਰਾ ਨਾਮ ਹੈ ਨਹੀਂ, ਮੈਂ ਤੈਨੂੰ ਚੱਲ ਐਂ ਕਹਿੰਦਾ, ਮੇਰੇ ਕੋਲ ਵੇਖ ਇੱਧਰ। ਤੂੰ ਕੱਲ੍ਹ ਕਹਿੰਦੀ ਨਹੀਂ ਸੀ ਕੋਈ ਬਿਮਾਰ ਹੁੰਦਾ ਤਾਂ ਭੁੱਖ ਮਿਟ ਜਾਂਦੀ ਹੈ, ਤੇਰੇ ਤਾਂ ਅੰਦਰ ਖੂਹ ਬਣ ਜਾਂਦਾ ਹੈ।
ਇਹ ਨਹੀਂ ਆਖੀ।
ਆਖਿਆ ਸੀ, ਤੇਰਾ ਢਿੱਡ ਦਾ ਖੂਹ ਬਣ ਜਾਂਦਾ ਹੈ।
ਨਾ, ਇਹ ਗੱਲ ਨਹੀਂ ਆਖੀ ਸੀ। ਇਹ ਗੱਲ ਆਖੀ ਸੀ ਕਿ ਮੈਨੂੰ ਬੁਖਾਰ ਹੁੰਦਾ ਹੈ ਨਾ, ਤੇ ਮੇਰਾ ਚਾਰ ਚਾਰ ਦਿਨ ਕੁਝ ਖਾਣ ਨੂੰ ਜੀ ਨਹੀਂ ਕਰਦਾ। ਤੇ ਤੇਰਾ ਵੈਸੇ ਹੀ।
ਜੇ ਮੇਰੀ ਗੱਲ ਸੁਣ, ਜੇ ਤੂੰ ਇੰਨੇ ਪਿਆਰ ਨਾਲ ਮੈਨੂੰ ਕੋਈ ਗੱਲ ਕਵੇਂ ਨਾ, ਸੱਚੀ ਦੋ ਤਿੰਨ ਦਿਨਾਂ 'ਚ ਅਟੈਕ ਹੋ ਜਾਏਗਾ ਮੈਨੂੰ। ਜੇ ਇੰਨੇ ਪਿਆਰ ਨਾਲ ਬੋਲਦੀ ਹੋਵੇ, ਜੇ ਇੰਨੇ ਪਿਆਰ ਨਾਲ ਤੂੰ ਬੋਲਦੀ ਹੋਵੇ, ਠੀਕ ਹੈ ਨਾ, ਇੰਨਾ ਪਿਆਰ ਨਾਲ ਸੁਣਨ ਦੀ ਮੈਨੂੰ ਆਦਤ ਨਹੀਂ ਹੈ, ਤੇ ਐਵੇਂ ਨਾ ਫੜਾਈ ਨਾ ਮਾਰ, ਠੀਕ ਹੈ ਨਾ?
ਮੇਰੀ ਗੱਲ ਗੱਲ ਤੇ ਬੇਇੱਜ਼ਤੀ ਕਰਦਾ ਰਹਿੰਦਾ।
ਲੈ ਯਾਰ, ਕਮਾਲ ਹੈ, ਹਿਟਲਰ ਹੈ ਤੂੰ ਤਾਂ, ਹੁਣ ਦੱਸਣਾ ਤਾਂ ਹੈਗਾ ਹੀ ਹੈ। ਆ ਲੈ। ਲਓ ਜੀ, ਹੁਣ ਆਪਾਂ ਲਿਆਣੇ ਆ ਕੁਲਚੇ ਪੇੜੀ ਦਾ ਸਮਾਨ, ਠੀਕ ਹੈ ਜੀ, ਫਿਰ ਆ ਕੇ ਆਲੂ ਦਾ ਮਸਾਲਾ ਤਿਆਰ ਕਰਾਂਗੇ ਤੇ ਕੰਮ ਤੇ ਜਾਵਾਂਗੇ ਜੀ। ਜੀ ਆਪਾਂ ਆ ਗਏ ਬੇਕਰੀ ਤੇ ਇੱਥੋਂ ਆਪਾਂ ਕੁਲਚੇ ਪੇੜੀ ਦਾ ਸਮਾਨ ਲੈ ਕੇ ਫਿਰ ਆਪਾਂ ਚੱਲਦੇ ਆਂ ਜੀ ਘਰੇ। ਜੀ ਆਪਾਂ ਸਮਾਨ ਕਰ ਲਿਆ ਤਿਆਰ ਤੇ ਹੁਣ ਆਪਾਂ ਰੇਹੜੀ 'ਚ ਰੱਖਿਆ, ਅੱਧਾ ਕੁ ਰੱਖਿਆ ਗਿਆ, ਕੁਛ ਰਹਿੰਦਾ ਹੈ, ਰੱਖੀ ਜਾਂਦੀ ਮਨਪ੍ਰੀਤ ਸਮਾਨ। ਰੱਖ ਕੇ ਸਮਾਨ ਫਿਰ ਆਪਾਂ ਚੱਲਦੇ ਆਂ ਭਾਈ ਆਪਦੇ ਕੰਮ ਤੇ। ਵਾਹਿਗੁਰੂ ਮਿਹਰਾਂ ਕਰੇ, ਕੰਮ ਲੱਗ ਜੇ। ਤਵੀ ਅੱਜ ਮਨਪ੍ਰੀਤ ਸਾਫ਼ ਕਰੇਗੀ।
ਹਾਂਜੀ, ਆਪਣਾ ਅੱਡਾ ਲੱਗ ਗਿਆ ਜੀ, ਸੈਟਅਪ ਲੱਗ ਗਿਆ ਆਪਣਾ, ਚਾਊਮਿਨ ਤਿਆਰ ਹੋ ਗਈ ਤੇ ਹੁਣ ਆਪਾਂ ਪੇਟੀਆਂ ਬਣਾ ਕੇ ਰੱਖ ਦਾਂਗੇ।
ਆਹ ਸਾਡਾ ਸਕਿਨਰ ਹੈ, ਆਹ ਸਾਡੀ ਚੌਮਿਨ ਹੈ। ਅੱਜ ਆ ਥੋੜੀਆਂ ਕਿਉਂ ਪਾ ਰੱਖੀਆਂ ਨੇ?
ਹੈਂ? ਇਹ ਕਹਿੰਦੀ ਉਹ ਮੰਗਾਣੀ ਹੈ, 100-100 ਲੈ ਕੇ ਆਉਂਗਾ।
ਮੰਗਾਓ ਛੇਤੀ। ਹਰਮਨ ਹੈ, ਹਰਮਨ ਅੱਜ ਕਿਉਂ ਨਹੀਂ ਆਇਆ ਸੀ ਸਕੂਲੋਂ? ਕਿਉਂਕਿ ਅੱਜ ਇਹ ਮੇਲਾ ਵੇਖਣ ਗਿਆ ਸੀ। ਮੇਲੇ 'ਚ ਝੂਟੇ ਲਏ ਸੀ? ਅੱਛਾ।
ਇੱਕ ਚ ਹੀ ਲਿੱਤਾ ਸੀ, ਹੁਣ ਸਾਰੇ ਪੈਸੇ ਉੱਡ ਗਏ।
ਨਾ, ਮੇਰੇ ਕੋਲ ਨਹੀਂ ਵਿਖਾਇਆ ਜਾਣਾ, ਮੈਂ ਨਾ, ਨਾ।
ਕਿਉਂ? ਵਿਖਾ ਦੇ, ਉੱਥੇ ਫੋਨ ਲਈ ਜਾਓ ਨਾਲ।
ਨਾ, ਮੇਰੇ ਕੋਲ
ਮੇਲਾ ਨਹੀਂ ਦਿਖਾਉਂਦੇ ਤੁਹਾਨੂੰ, ਦੇਖ ਲਓ। ਠੀਕ ਹੈ, ਮੈਂ ਜਾ ਨਹੀਂ ਸਕਦਾ, ਮੈਂ ਦੁਕਾਨਦਾਰੀ ਲਾ ਰੱਖੀ ਨਹੀਂ ਤਾਂ ਮੈਂ ਵਿਖਾਉਂਦਾ ਤੁਹਾਨੂੰ।
ਇਹੀ ਬੋਲ ਸਕਦੇ ਨੇ ਜ਼ਿਆਦਾ, ਮੈਂ ਤਾਂ ਬੋਲ ਨਹੀਂ ਸਕਦੀ।
ਹਾਂ, ਤੂੰ ਮੈਨੂੰ ਡਰ ਲੱਗਦਾ। ਸਕਣੀ ਹੈ ਬਸ। ਇਹ ਮੇਰੇ ਨਾਲ ਹੀ ਲੜ ਸਕਦੀ ਹੈ, ਔਰ ਨਹੀਂ ਬੋਲ ਸਕਦੀ ਹੈ। ਰਾਤ ਦੇ ਵੱਜ ਚੁੱਕੇ ਨੇ 8 ਤੇ ਆਪਾਂ ਬੈਠੇ ਆ, ਆਪਣੀਆਂ ਪੀੜੀਆਂ ਤਿਆਰ ਹੋਣ ਲੱਗ ਰਹੀਆਂ ਨੇ। ਭਾਈ ਸਾਹਿਬ ਜੀ ਵੀ ਆ ਗਏ ਅੱਜ ਦਾ ਟਾਈਮ ਨਾਲ ਜੀ।
ਡੈਡੀ ਜੀ ਆ ਗਏ, ਹੁਣ ਮੰਮੀ ਜੀ ਗੇਟ ਖੋਲ੍ਹਦੇ ਪਏ ਨੇ। ਮੰਮੀ, ਪਹਿਲੇ ਬਾਰੀ ਬੰਦ ਕਰ ਦਿਆ ਕਰੋ। ਡੈਡੀ ਜੀ ਵੀ ਆ ਗਏ। ਕੰਮ ਤੋਂ ਥੱਕੇ ਹੋਏ, ਹੋ ਗਏ 9:45। ਚਲੋ ਹੁਣ ਜਾ ਕੇ ਆਰਾਮ ਕਰਨਗੇ ਫਿਰ।
ਜੀ, ਆਪਣਾ ਖਾਣਾ ਪੀਣਾ ਹੋ ਗਿਆ ਜੀ ਤੇ ਆਪਾਂ ਹੁਣ ਇਸ ਵਲੋਗ ਨੂੰ ਕਰਦੇ ਹਾਂ ਐਂਡ। ਜੇ ਤੁਹਾਨੂੰ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਜੇ। ਸਪੋਰਟ ਕਰੋ ਜੀ, ਵੱਧ ਤੋਂ ਵੱਧ ਵਲੋਗ ਸ਼ੇਅਰ ਕਰਿਆ ਕਰੋ ਜੀ ਤੇ ਜਿੰਨੀ ਹੋ ਸਕੇ ਸਪੋਰਟ ਕਰੋ। ਮਿਲਦੇ ਹਾਂ ਕੱਲ੍ਹ ਦੇ ਵਲੋਗ 'ਚ। ਬਾਏ।